ਬਾਣੀ ਦਾ। ਸੋ ਜਦੋਂ ਸੁਰਤ ਚੱਲ ਪੈਂਦੀ ਹੈ ਤੇ ਸੁਰਤ ਦਾ ਕੋਈ ਥਾਹ ਨਹੀਂ, ਕੋਈ ਉਹਦਾ ਕਿਨਾਰਾ ਨਹੀਂ, ਕੋਈ ਬੰਨਾ ਨਹੀਂ। ਕਿੰਨੀ ਸੁਰਤ ਤੇਜ਼ ਹੋ ਜਾਂਦੀ, ਬਾਣੀ ਕਿੰਨੀ ਸੁਰਤ 'ਚ ਤੇਜ਼ ਚੱਲਦੀ ਹੈ। ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਰੋਜ਼ ਦਾ ਹੀ ਨਿਤਨੇਮ ਗੁਰਮੁਖਾਂ ਕੋਲੋਂ ਜਿਹੜਾ ਸੁਣਿਆ ਇੱਕ ਸੌ ਇੱਕ ਜਪਜੀ ਸਾਹਿਬ ਦਾ ਪਾਠ, ਇਹ ਸਾਰੀ ਸੁਰਤ ਦੀ ਖੇਡ ਸੀ। ਜਦੋਂ ਸੁਰਤ ਚੱਲ ਪਵੇ ਆਪਣੇ ਆਪ ਰਾਤ ਦਿਨ ਇੱਥੋਂ ਤੱਕ ਸੁੱਤਿਆਂ ਪਿਆਂ ਵੀ ਬਾਣੀ ਦਾ ਜਾਪ ਚੱਲਦਾ ਹੈ। ਇੱਥੇ ਭਾਈ ਸਾਹਿਬ ਨੇ ਚਾਰ ਬਾਣੀਆਂ ਦਾ ਜ਼ਿਕਰ ਕੀਤਾ, ਪਰਾ, ਬਸੰਤੀ, ਮਧਮਾ ਤੇ ਬੈਖਰੀ। ਜੇ ਸਾਨੂੰ ਇਹ ਨਹੀਂ ਸਮਝ ਆਉਂਦੀਆਂ ਤੇ ਨਹੀਂ ਸਹੀ। ਹਾਂ, ਜੇ ਮੂੰਹ ਤੋਂ ਨਾ ਬੋਲ ਕੇ ਜਦ ਬਾਣੀ ਪੜ੍ਹੀ ਜਾਂਦੀ ਤੇ ਠੀਕ ਹੈ, ਪਰ ਜੇ ਨਹੀਂ ਅਸੀਂ ਸੁਰਤ ਨਾਲ ਪੜ੍ਹ ਸਕਦੇ ਤੇ ਰਸਨਾ ਤੋਂ ਬੋਲ ਬੋਲ ਕੇ ਬਾਣੀ ਦਾ ਪਾਠ ਉੱਚੀ ਆਵਾਜ਼ ਵਿੱਚ ਕੀਤਾ ਜਾਏ। ਪੁਰਾਣੇ ਸਮੇਂ 'ਚ ਗੁਰਸਿੱਖ ਜਿਹੜੇ ਸਨ ਉਹ ਉੱਚੀ ਉੱਚੀ ਆਵਾਜ਼ 'ਚ ਬਾਣੀ ਦਾ ਪਾਠ ਕਰਦੇ ਸਨ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਮੁਖੀ ਹੋਏ, ਉਹ ਬੜੀ ਉੱਚੀ ਆਵਾਜ਼ 'ਚ ਬਾਣੀ ਦਾ ਪਾਠ ਕਰਦੇ ਸਨ, ਸਿਮਰਨ ਕਰਦੇ ਸਨ। ਆਪਣੇ ਪਿੰਡੋਂ ਦੂਰ ਇੱਕ ਥਾਂ ਤੇ ਉਜਾੜ ਜਿਹੇ ਇਲਾਕੇ ਦੇ ਵਿੱਚੋਂ ਬਹਿ ਜਾਂਦੇ ਸਨ ਕਿ ਕਿਸੇ ਹੋਰ ਵਿਅਕਤੀ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਕਿਉਂਕਿ ਕਈਆਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ ਕਿ ਉੱਚੀ ਉੱਚੀ ਬੋਲ ਰਹੇ ਹਨ, ਸਾਨੂੰ ਸੌਣ ਨਹੀਂ ਦਿੰਦੇ। ਸੋ ਦੂਰ ਚਲੇ ਜਾਂਦੇ ਸਨ, ਉਜਾੜ ਵਿੱਚ ਉੱਚੀ ਉੱਚੀ ਬਾਣੀ ਦਾ ਪਾਠ ਕਰਦੇ ਸਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਭਾਈ ਅਸ਼ਰ ਸਿੰਘ ਜੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਹੋਏ। ਸੋ ਉਹਨਾਂ ਗੁਰਮੁਖਾਂ ਬਾਰੇ ਜ਼ਿਕਰ ਮਿਲਦਾ ਕਿ ਜਦੋਂ ਸ੍ਰੀ ਦਰਬਾਰ ਸਾਹਿਬ ਸੇਵਾ ਕਰਨ ਨਿਭਾਉਣ ਵਾਸਤੇ ਆਉਂਦੇ ਸੀ, ਉੱਚੀ ਉੱਚੀ ਬਾਣੀ ਦਾ ਪਾਠ ਕਰਦੇ ਆਉਂਦੇ ਸਨ। ਉਹਨਾਂ ਨੂੰ ਪੁੱਛਿਆ, ਤੁਸੀਂ ਮੂੰਹ ਵਿੱਚ ਨਹੀਂ ਪੜ੍ਹ ਸਕਦੇ? ਕਹਿੰਦੇ ਘਰਾਂ ਵਿੱਚ ਆਸੇ-ਪਾਸੇ ਜੋ ਲੋਕ ਹੋਣ ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਬਾਣੀ ਦੀ ਪੈ ਜਾਵੇ ਤੇ ਉਹਨਾਂ ਦਾ ਵੀ ਭਲਾ ਹੋ ਸਕੇ। ਸਾਡਾ ਇਹ ਮਨ ਦਾ ਖਿਆਲ ਹੈ, ਤਾਂ ਉੱਚੀ ਬਾਣੀ ਪੜ੍ਹਦੇ ਹਾਂ। ਸੋ ਭਾਈ ਸਾਹਿਬ ਕਹਿੰਦੇ ਹਨ, ਚਾਰ ਤਰੀਕੇ ਇੱਥੇ ਉਹਨਾਂ ਦੱਸ ਦਿੱਤੇ ਨੇ ਸਾਡੇ ਵਾਸਤੇ, ਭਾਵੇਂ ਅਸੀਂ ਗੁਪਤ ਰੂਪ ਵਿੱਚ ਪੜ੍ਹੀਏ, ਭਾਵੇਂ ਬੁੱਲ ਹਿਲਾ ਕੇ ਪੜ੍ਹੀਏ ਤੇ ਭਾਵੇਂ ਆਵਾਜ਼ ਕੱਢ ਕੇ ਪੜ੍ਹੀਏ। ਸੋ ਪਾਵਨ ਬਾਣੀ ਦਾ ਪਾਠ ਜਿਵੇਂ ਕਿਵੇਂ ਕਹਿੰਦੇ ਕਰਨਾ ਚਾਹੀਦਾ ਹੈ।
ਜਾਪ ਅਜਪਾ ਜਪ ਪਠੋ ਤਿਸ ਗੁਰ ਕੁਲ ਨੰਦ ਨੰਦ।
ਜਿਉਂ ਕਿਉਂ ਫਲ ਫਾ ਪਠ ਫਲ ਅਧਿਕ, ਜਿਵੇਂ ਕਿਵੇਂ ਵੀ ਤੁਸੀਂ ਬਾਣੀ ਪੜ੍ਹ ਸਕਦੇ ਹੋ ਬਾਣੀ ਨੂੰ ਪੜ੍ਹੋ, ਇਹਦਾ ਭਾਰੀ ਫਲ ਮਿਲੇਗਾ। ਕੋਟ ਪੁੰਨ ਸੁਨ ਹਰ ਕੀ ਬਾਣੀ, ਕਰੋੜਾਂ ਹੀ ਪੁੰਨ ਪ੍ਰਾਪਤ ਹੋ ਜਾਂਦੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਦੋਂ ਰੱਬ ਦੀ ਬਾਣੀ ਸੁਣੀ ਜਾਂਦੀ ਹੈ।
ਇਹੀ ਜਾਪ ਕੋ ਮੋਲ, ਇਹ ਜਪ ਸਾਹਿਬ ਦੀ ਬਾਣੀ ਦਾ ਮੋਲ ਦਾ ਅਰਥ ਹੈ ਮੁੱਢ ਹੈ ਭਾਈ। ਜਪਜੀ ਸਾਹਿਬ ਦੀ ਸਾਰੀ ਬਾਣੀ ਹੀ ਕਹਿੰਦੀ ਹੈ ਕਿ ਭਾਈ ਅਕਾਲ ਪੁਰਖ ਦਾ ਨਾਮ ਜਪੋ, ਸਿਮਰਨ ਕਰੋ। ਪਰਮੇਸ਼ਰ ਜੀ ਦੀ ਹੀ ਸਿਫਤ ਸਲਾਹ ਹੈ ਜੋ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਮੁਖ ਮੰਡਲ ਅੰਮ੍ਰਿਤ ਰਸਨਾ ਤੋਂ ਪ੍ਰਗਟ ਹੋਈ ਹੈ। ਇਸ ਵਾਸਤੇ ਇੱਥੇ ਭਾਈ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਹ ਜੋ ਪਾਵਨ ਬਾਣੀ ਹੈ, ਇਹਨੂੰ ਭਾਵੇਂ ਉੱਚੀ ਬੋਲੋ, ਭਾਵੇਂ ਬੁੱਲ ਹਿਲਾਓ ਹਿਲਦੇ ਹੋਣ, ਆਵਾਜ਼ ਨਾ ਆਉਂਦੀ ਹੋਵੇ, ਤੇ ਭਾਵੇਂ ਸੁਰਤ ਵਿੱਚ ਪਾਵਨ ਬਾਣੀ ਦਾ ਪਾਠ ਚੱਲਦਾ ਹੋਵੇ, ਕੋਈ ਵੀ ਤਰੀਕਾ ਹੋਵੇ, ਪਰ ਇਹ ਪਾਵਨ ਬਾਣੀ ਜਿਹੜੀ ਮੂਲ ਰੂਪ ਹੈ, ਮੁੱਢ ਰੂਪ ਹੈ, ਪਰਮੇਸ਼ਰ ਦੇ ਘਰ ਵਿੱਚੋਂ ਆਈ, ਗੁਰੂ ਮੁਖ ਰਾਹੀਂ ਪ੍ਰਗਟ ਹੋਈ ਹੈ। ਜਿਹੜਾ ਵੀ ਬਾਣੀ ਦਾ ਪਾਠ ਕਰੇਗਾ, ਜਿਵੇਂ ਕਿਵੇਂ ਵੀ ਕਰੇਗਾ, ਉਹਨੂੰ ਭਾਰੀ ਫਲ ਪ੍ਰਾਪਤ ਹੋਏਗਾ।
ਜਾਪ ਅਜਪ ਜਪ ਪਠੋ ਦਿਜਬਰ ਕੁਲ ਨੰਦ ਨੰਦ।
ਇੱਥੇ ਕਹਿੰਦੇ ਬਚਨ ਹੋਇਆ, ਉਹਦੇ ਨਾਮ ਬੜੇ ਸਨ, ਬ੍ਰਿਜ ਲਾਲ ਵੀ ਉਹਦਾ ਨਾਮ ਸੀ, ਕ੍ਰਿਸ਼ਨ ਤੇ ਕੇਸ਼ਵ ਵੀ ਉਹਦਾ ਨਾਮ ਸੀ ਉਸ ਪੰਡਤ ਦਾ, ਕਾਂਸ਼ੀ ਵਾਲੇ ਦਾ, ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਮਿਲਿਆ, ਜਿੱਥੇ ਸਾਹਿਬਾਂ ਨੇ ਦਰਸ਼ਨ ਬਖਸ਼ੇ, ਕਿਰਪਾ ਕੀਤੀ ਸੀ। ਕਹਿੰਦੇ ਦੱਸਿਆ ਗਿਆ ਕਿ ਜਾਪ ਅਜੱਪਾ ਜਪ ਪਠੋ, ਜਿਹੜਾ ਜਾਪ ਜਪਜੀ ਸਾਹਿਬ ਹੈ ਨਾ, ਇਹਦਾ ਅਜੱਪਾ ਜਪ ਪਠੋ, ਜਾਪ ਕਰੋ। ਹੁਣ ਕਈ ਕਹਿਣਗੇ ਜੀ ਬਸ ਇੱਕ ਵਾਰੀ ਪੜ੍ਹ ਲਿਆ ਬਹੁਤ ਹੈ, ਪਰ ਇੱਥੇ ਕੀ ਲਿਖਿਆ ਹੈ? ਅਜੱਪਾ ਜਾਪ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਅਜੱਪਾ ਜਾਪ ਨਾ ਵਿਸਰੈ ਆਦ ਜੁਗਾਦ ਸਮਾਏ। ਜਿਹੜਾ ਅਜੱਪਾ ਜਾਪ ਹੈ ਨਾ, ਫਿਰ ਇਹ ਆਪਣੇ ਆਪ ਚੱਲਦਾ ਹੈ, ਇਹਦੇ ਵਾਸਤੇ ਮਿਹਨਤ ਮੁਸ਼ੱਕਤ ਘੱਲਣਾ ਨਹੀਂ ਘੱਲਣੀ ਪੈਂਦੀ। ਸੁਤੇ ਸਿੱਧ ਹੀ ਸੁੱਤਿਆਂ ਬਹਿੰਦਿਆਂ ਉੱਠਦਿਆਂ ਆਪਣੇ ਆਪ ਹੀ ਬਾਣੀ ਦਾ ਪਾਠ ਚੱਲਦਾ ਰਹਿੰਦਾ ਹੈ। ਬੜੀ ਵਾਰੀ ਹੁੰਦਾ ਗੁਰਮੁਖਾਂ ਨਾਲ, ਸਿੱਖਾਂ ਨਾਲ ਜਪਜੀ ਸਾਹਿਬ ਦਾ ਪਾਠ ਚੱਲਣ ਦਿਆ ਹੁੰਦਾ, ਸੁਪਨੇ ਸੁੱਤੇ ਹੁੰਦੇ ਨੇ, ਜਦੋਂ ਜਾਗ ਆਉਂਦੀ ਉਦੋਂ ਪਤਾ ਲੱਗਦਾ ਕਿ ਇੱਥੇ ਬਾਣੀ ਚੱਲ ਰਹੀ, ਤੇ ਫਿਰ ਉਹ ਗੁਰਮੁਖ ਜਿਹੜੇ ਨੇ ਉਸ ਬਾਣੀ ਦਾ ਪਾਠ ਸੰਪੂਰਨ ਕਰ ਲੈਂਦੇ, ਪੂਰੀ ਬਾਣੀ ਪੜ੍ਹ ਲੈਂਦੇ ਨੇ। ਬੜਾ ਐਸਾ ਚੱਲਦਾ ਹੈ, ਕਈਆਂ ਦੇ ਸੁਖਮਨੀ ਸਾਹਿਬ ਚੱਲਦਾ ਹੈ ਸੁੱਤਿਆਂ ਪਿਆ ਹੀ, ਕਈਆਂ ਦੇ ਜਪਜੀ। ਜਿਹੜੀ ਬਾਣੀ ਜਿੰਨੀ ਜ਼ਿਆਦਾ ਪੜ੍ਹੀ ਜਾਏ ਜਾਂ ਮੂਲ ਮੰਤਰ ਦਾ ਪਾਠ ਕੀਤਾ ਜਾਵੇ, ਉਹ ਸੁਰਤ ਵਿੱਚ ਚੱਲ ਪੈਂਦਾ ਹੈ। ਜਿਹੜਾ ਸੁਰਤ ਵਿੱਚ ਚੱਲ ਜਾਵੇ ਉਹਨੂੰ ਕਹਿੰਦੇ ਨੇ ਅਜਪਾ ਜਾਪ, ਜਿਹੜਾ ਕਦੀ ਭੁੱਲਦਾ ਨਹੀਂ। ਦਿਜਬਰ ਕੁਲ ਨੰਦ ਚੰਦ, ਹੇ ਨੰਦ ਚੰਦ ਦੇ ਪੁੱਤਰ ਬ੍ਰਿਜ ਲਾਲ, ਦਿਜਬਰ ਕੁਲ ਬ੍ਰਾਹਮਣ ਕੁਲ ਦੇ ਵਿੱਚ ਪੈਦਾ ਹੋਏ। ਇਸ ਤਰੀਕੇ ਨਾਲ ਅਜਪਾ ਜਾਪ ਜਪ ਪਠੋ, ਜਪਜੀ ਸਾਹਿਬ ਦਾ ਪਾਠ, ਪਾਵਨ ਬਾਣੀ ਦਾ ਪਾਠ ਅਜਪਾ ਜਾਪ ਪੜੋ, ਭਾਵ ਸੁਰਤ ਵਿੱਚ ਹਰ ਸਮੇਂ ਬਾਣੀ ਪੜ੍ਹਦੇ ਰਹੋ।
ਗੁਰ ਅਰਜਨ ਢਿਗ ਦਾਸ ਕੋ ਪਾਇਓ ਪਰਮਾਨੰਦ।
ਇਹ ਜਿਹੜਾ ਬ੍ਰਿਜ ਲਾਲ ਬ੍ਰਹਮ ਪੰਡਤ ਹੈ ਨਾ, ਗੁਰੂ ਕਾ ਬਖਸ਼ਿਆ ਹੋਇਆ, ਇਹ ਇਹ ਦੱਸ ਰਿਹਾ ਹੈ।
ਇਹਨੇ ਦੱਸਿਆ, ਕਹਿੰਦੇ ਕਿ ਗੁਰ ਅਰਜਨ ਢਿੱਗ ਦਾਸ ਕੋ, ਕਹਿੰਦੇ ਮੈਂ ਦਾਸ ਨੇ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਢਿੱਗ ਹੁੰਦਾ ਪਾਸੋਂ ਕੋਲੋਂ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕੋਲੋਂ ਕੀ ਪਾਇਆ? ਪਾਇਓ ਪਰਮਾਨੰਦ, ਉਹ ਆਨੰਦ ਜਿਹਨੂੰ ਬਾਣੀ ਨੇ ਪਰਮ ਆਨੰਦ ਆਖਿਆ ਹੈ, ਆਤਮਿਕ ਆਨੰਦ। ਸੋ ਪਰਮ ਆਨੰਦ, ਆਤਮਿਕ ਆਨੰਦ ਮੈਨੂੰ ਪ੍ਰਾਪਤ ਹੋ ਗਿਆ।
ਚੌਪਈ। ਇਸ ਬਿਧ ਪੰਡਤ ਪਿੰਡੀ ਲਾਲ, ਬਿਧੀ ਚੰਦ ਨੰਦ ਲਾਲ ਗੋਪਾਲ।
ਜਦੋਂ ਉਸ ਬ੍ਰਿਜ ਲਾਲ ਪੰਡਿਤ ਨੇ ਕਹਿੰਦੇ ਦੱਸਿਆ ਨਾ ਇਸ ਵਿਧ ਇਸ ਤਰ੍ਹਾਂ, ਫਿਰ ਪੰਡਤ ਜਿਹੜਾ ਸੀ ਨਾ ਪਿੰਡੀ ਲਾਲ, ਬਿਧੀ ਚੰਦ, ਇਹ ਵੀ ਪੁਰਾਣੇ ਉਹਦੇ ਸੰਗੀ ਸਾਥੀ ਸੀ, ਨੰਦ ਲਾਲ ਸੀ, ਗੋਪਾਲ ਸੀ।
ਖਾਨ ਚੰਦ ਅਰ ਆਲਮ ਸ਼ਾਹੋ, ਸਾਧ ਮਦਨ ਗਿਰ ਸੁਨਤ ਉਮਾਹੋ।
ਉਹਨਾਂ ਵਿੱਚ ਖਾਨ ਚੰਦ ਅਰ ਅਤੇ ਆਲਮ ਸ਼ਾਹ ਤੇ ਸਾਧ ਮਦਨ ਗਿਰ, ਇਹ ਸਾਰੇ ਕਹਿੰਦੇ ਬੜੇ ਉਮਾਹਾ ਉਤਸ਼ਾਹ ਧਾਰ ਕਰਕੇ ਉਹਨਾਂ ਸਾਰਿਆਂ ਨੇ ਜਿਹੜੀ ਇਹ ਸੁਪਨੇ ਵਾਲੀ ਗੱਲ ਸੀ ਨਾ, ਜਦੋਂ ਉਸ ਬ੍ਰਿਜ ਲਾਲ ਨੇ ਦੱਸੀ ਤੇ ਇਹਨਾਂ ਸਾਰਿਆਂ ਨੇ ਬੜੇ ਪ੍ਰੇਮ ਦੇ ਨਾਲ ਸੁਣੀ।
ਦੋਹਰਾ। ਮਾਨਿਓ ਗੁਰ ਤੇ ਰਾਤ ਕੋ, ਉਡਿਓ ਵਿਹੰਗਮ ਭਾਂਤ।
ਕਹਿੰਦੇ ਉਹਨਾਂ ਪੁੱਛਿਆ ਇਹ, ਇਹ ਕੀ ਕਿਵੇਂ ਹੋਇਆ ਸਾਰਾ ਕੁਛ? ਫਿਰ ਉਸ ਬ੍ਰਿਜ ਲਾਲ ਨੇ ਸਭਾ 'ਚ ਦੱਸਿਆ, ਕਹਿੰਦੇ ਮੈਂ ਰਾਤ ਸੁੱਤਾ ਸੀ, ਮੈਨੂੰ ਸੁਪਨੇ ਵਿੱਚ ਜਦੋਂ ਮੈਂ ਵੇਖਿਆ, ਸੁਪਨਾ ਆਇਆ, ਜਦ ਮੈਂ ਸੁਪਨੇ ਦੇ ਵਿੱਚ ਉੱਡਿਓ ਵਿਹੰਗਮ ਹੁੰਦਾ ਪੰਛੀ, ਭਾਂਤ ਹੁੰਦਾ ਵਾਂਗ, ਮੈਂ ਪੰਛੀ ਦੀ ਤਰ੍ਹਾਂ ਕਹਿੰਦੇ ਉੱਡ ਕਰਕੇ ਗਿਆ।
ਭੇਟਿਓ ਪੂਰਨ ਪੁਰਖ ਤਹਾਂ, ਪੁੱਛੋ ਪੁਨ ਕੋ ਸ਼ਾਂਤ।
ਸੁਪਨੇ ਦੇ ਵਿੱਚ ਆਤਮਾ ਨੇ ਉਡਾਰੀ ਮਾਰੀ ਤੇ ਪੂਰਨ ਪੁਰਖ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਿਲ ਪਏ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਦਰਸ਼ਨ ਬਖਸ਼ੇ। ਉਹਨਾਂ ਕੋਲ ਪੁੱਛਿਆ ਕਿ ਜਦੋਂ ਸਰੀਰ ਸ਼ਾਂਤ ਹੋਣ ਦਾ ਸਮਾਂ ਹੋਵੇ, ਭਾਵ ਕਿ ਜਦੋਂ ਮੌਤ ਦਾ ਸਮਾਂ ਨੇੜੇ ਹੋਵੇ, ਤਾਂ ਕਿਹੜਾ ਪਾਠ ਕਰਨਾ ਚਾਹੀਦਾ ਹੈ?
ਤੀਨ ਵਾਰ ਗੁਰ ਇਵ ਕਹੀ, ਇਹ ਜਪ ਰਤਨ ਅਮੋਲ।
ਗੁਰੂ ਸਾਹਿਬ ਨੇ ਫਿਰ ਅੱਗੋਂ ਉੱਤਰ ਦਿੱਤਾ, ਜਵਾਬ ਦਿੱਤਾ, ਤਿੰਨ ਵਾਰੀ ਬਚਨ ਹੋਇਆ। ਕਹਿੰਦੇ ਜਿਹੜਾ ਜਪ ਸਾਹਿਬ ਜਪਜੀ ਸਾਹਿਬ ਹੈ ਨਾ, ਰਤਨ ਅਮੋਲ, ਇਹ ਅਮੋਲਕ ਰਤਨ ਹੈ। ਐਵੇਂ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਚਨ ਬਾਣੀ 'ਚ ਲਿਖ ਦਿੱਤੇ। ਪਿਓ ਦਾਦੇ ਕਾ ਖੋਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਨਾਮ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨ ਆਵੇ ਵੱਧ ਤੋ ਜਾਈ। ਇਹ ਹੈ ਨਾਮ ਬਾਣੀ ਦਾ ਖਜ਼ਾਨਾ।
ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਮਝਾਇਆ ਕਿ ਭਾਈ ਜਦੋਂ ਅੰਤਲਾ ਸਮਾਂ ਹੋਵੇ ਨਾ, ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਹੀ ਪਾਠ ਕੀਤਾ ਜਾਵੇ ਤੇ ਇਸ ਤਰੀਕੇ ਦੇ ਨਾਲ ਕਹਿੰਦੇ ਆਤਮਾ ਦਾ ਭਲਾ ਹੋ ਜਾਂਦਾ ਹੈ।
ਜਾਂ ਤੇ ਮੁਝ ਕੋ ਭੇਟਿਓ ਇਹੀ ਅੰਤ ਕੋ ਚੋਲ।
ਤੇ ਕਹਿੰਦੇ ਇਸ ਵਾਸਤੇ ਜਦੋਂ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੋਈ, ਗੁਰੂ ਸਾਹਿਬ ਮੈਨੂੰ ਮਿਲੇ, ਉਹਨਾਂ ਸਮਝਾਇਆ ਕਿ ਇਹ ਜਿਹੜਾ ਜਪਜੀ ਸਾਹਿਬ ਜੀ ਦਾ ਪਾਵਨ ਬਾਣੀ ਦਾ ਪਾਠ ਅੰਤ ਦਾ ਚੋਲਾ ਇਹੀ ਹੈ। ਭਾਵ ਕਿ ਜਦੋਂ ਸਰੀਰ ਛੁੱਟੇਗਾ ਤੂੰ ਮੈਨੂੰ ਆ ਮਿਲੇਗਾ, ਇਹ ਤੇਰਾ ਆਖਰੀ ਜਨਮ ਹੈ ਤੇ ਇਹ ਪਾਵਨ ਬਾਣੀ ਪੜ੍ਹਦਾ ਰਹੇਗਾ। ਭਾਵ ਕਿ ਸਮਾਂ ਆਉਣ ਤੇ ਜਦੋਂ ਆਤਮਾ ਸਰੀਰ ਤੋਂ ਵੱਖ ਹੋਵੇਗੀ, ਤੂੰ ਸਾਡੇ ਵਿੱਚ ਆ ਕਰਕੇ ਮਿਲ ਜਾਏਗਾ। ਜਾਂ ਤੇ ਮੁਝ ਕੋ ਭੇਟਿਓ, ਸਾਡੇ ਨਾਲ ਤੇਰੀ ਭੇਟ ਹੋ ਜਾਏਗੀ, ਭਾਵ ਕਿ ਤੂੰ ਸਾਨੂੰ ਆ ਕੇ ਮਿਲ ਜਾਏਗਾ। ਦੂਸਰਾ ਭਾਵ ਇਹਦਾ ਇਹ ਹੈ ਕਿ ਜਿਹੜਾ ਜਪਜੀ ਸਾਹਿਬ ਦਾ ਪਾਵਨ ਪਾਠ ਹੈ ਨਾ, ਜਿਹੜਾ ਵੀ ਇਹਦਾ ਇਹ ਪਾਠ ਪੜ੍ਹੇਗਾ, ਬਾਣੀ ਪੜ੍ਹੇਗਾ, ਉਹਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇਗੀ। ਜਪਜੀ ਸਾਹਿਬ ਜੀ ਦਾ ਪਾਵਨ ਪਾਠ ਉਹਦਾ ਜੰਮਣ ਤੇ ਮਰਨ ਦਾ ਆਵਾਗਮਨ ਦਾ ਚੱਕਰ ਜਿਹੜਾ ਹੈ ਕੱਟ ਦਵੇਗਾ। ਇਸ ਵਾਸਤੇ ਜਦੋਂ ਸਰੀਰ ਅੰਤ ਹੋਣ ਲੱਗੇ ਉਦੋਂ ਹੀ ਨਹੀਂ, ਹਰ ਸਮੇਂ ਪਹਿਲਾਂ ਵੀ ਬਾਣੀ ਪੜ੍ਹਨੀ ਚਾਹੀਦੀ ਹੈ। ਤੇ ਅੰਤ ਵੇਲੇ ਦਾ ਕੀਤਾ ਹੋਇਆ ਪਾਠ ਜਿਹੜਾ ਹੈ ਇਹ ਆਤਮਾ ਦਾ ਉਧਾਰ ਕਰਦਾ ਏ।
ਏਕੋ ਓੰਕਾਰ ਕਹੋ ਪੁਨ ਸਤਿਗੁਰ ਪ੍ਰਸਾਦ।
ਆ ਬਾਣੀ ਕਿੱਥੋਂ ਪੜ੍ਹਨੀ ਸ਼ੁਰੂ? ਕਹਿੰਦੇ ਇੱਕ ਓੰਕਾਰ ਤੋਂ ਲੈ ਕੇ ਸਤਿਗੁਰ ਪ੍ਰਸਾਦ, ਜੋ ਮੂਲ ਮੰਤਰ ਹੈ ਸਿੱਖ ਧਰਮ ਦੇ ਵਿੱਚ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਇੱਥੇ ਲਿਖਿਆ ਸਤਿਗੁਰ ਪ੍ਰਸਾਦ, ਸਤਿਗੁਰ ਦਾ ਅਰਥ ਹੈ ਗੁਰ ਪ੍ਰਸਾਦ, ਪ੍ਰਸਾਦ ਕਹਿੰਦੇ ਨੇ ਕਿਰਪਾ। ਇਹ ਜੋ ਪਾਵਨ ਬਾਣੀ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਹੈ।
ਸਤਿਨਾਮ ਕਰਤਾ ਪੁਰਖ ਜਪੈ ਜਾਪ ਅਹਿਲਾਦ।
ਇਹਦੇ ਵਿੱਚ ਫਿਰ ਇੱਕ ਓੰਕਾਰ ਤੋਂ ਲੈ ਕਰਕੇ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਕਹਿੰਦੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਮੂਲ ਹੈ, ਮੁੱਢ ਹੈ। ਤੇ ਭਾਵ ਕਿ ਇੱਥੇ ਕਿਸੇ ਨੂੰ ਭੁਲੇਖਾ ਨਾ ਰਹਿ ਜਾਏ, ਕੋਈ ਭਰਮ ਵਿੱਚ ਨਾ ਪੈ ਜਾਵੇ ਕਿ ਇੱਥੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਉਂ ਕਹਿ ਦਿੱਤਾ। ਸੋ ਕਹਿਣ ਦਾ ਭਾਵ ਭਾਈ ਸਾਹਿਬ ਦਾ ਇਹ ਹੈ ਕਿ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ, ਜਿਸ ਨੂੰ ਸਿੱਖ ਜਗਤ 'ਚ ਮੂਲ ਮੰਤਰ ਮੰਨਿਆ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਕਹਿੰਦੇ ਇਹ ਸਾਰੇ ਹੀ ਮੂਲ ਮੰਤਰ ਦੀ ਇਹ ਪਾਵਨ ਬਾਣੀ ਜੋ ਜਪਜੀ ਸਾਹਿਬ ਦਾ ਮੂਲ ਹੈ, ਸਾਰੀ ਹੀ ਬਾਣੀ ਦਾ ਮੁੱਢ ਹੈ। ਭਾਵ ਇੱਕ ਓੰਕਾਰ ਤੋਂ ਹੀ ਸਾਰੀ ਬਾਣੀ ਪ੍ਰਾਰੰਭ ਹੁੰਦੀ ਹੈ। ਸੋ ਇਹ ਪਾਵਨ ਬਾਣੀ ਜਿਹੜੀ ਹੈ,
ਜਪੇ ਜਾਪ ਤਨ ਤਾਪ ਖਪ ਆਰ ਬਲਾ ਵਧ ਜਾਏ।
ਜਿਹੜਾ ਵੀ ਮੂਲ ਮੰਤਰ ਦਾ ਪਾਠ ਕਰੇਗਾ ਨਾ, ਉਹਦੇ ਤਨ ਦੇ ਤਾਪ ਜਿਹੜੇ ਨੇ ਖਪ ਜਾਣਗੇ। ਖਪ ਦਾ ਅਰਥ ਕੀ? ਮੁੱਕ ਜਾਣਗੇ। ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਤਾਪ ਬੁਖਾਰ ਹੋਵੇ, ਕੋਈ ਆਧੀ ਵਿਆਧੀ ਉਪਾਧੀ ਰੋਗ ਹੋਵੇ, ਮੂਲ ਮੰਤਰ ਦਾ ਪਾਠ ਕਰਨ ਦੇ ਨਾਲ ਇਹ ਸਾਰੇ ਨਾਸ਼ ਹੋ ਜਾਣਗੇ। ਆਰ ਬਲਾ ਵੱਧ ਜਾਏ, ਉਮਰ ਵੀ ਵੱਧ ਜਾਂਦੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੱਥ ਵਿੱਚ ਹੈ ਇਹ ਉਮਰ, ਇਹ ਸਮਾਂ। ਉਹ ਜਿੰਨੀ ਚਾਹੇ ਕਿਸ ਨੂੰ ਦੇਦਾ, ਇੱਥੋਂ ਤੱਕ ਉਮਰ ਮੁੱਕ ਵੀ ਜਾਵੇ ਨਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਸਾਹਾਂ ਤੋਂ ਬਿਨਾਂ ਵੀ ਰੱਖ ਸਕਦਾ ਹੈ। ਸੋ ਇਹ ਵੀ ਬਚਨ ਇੱਥੇ ਲਿਖ ਦਿੱਤੇ ਕਿ ਆਰ ਬਲਾ ਵੱਧ ਜਾਏ, ਉਮਰ ਵੱਧ ਜਾਂਦੀ ਹੈ, ਤੇ ਉਮਰ ਤਾਂ ਫਿਰ ਵਧੇ ਹੀ ਗਈ। ਜੇ ਕੋਈ ਮਨਮਤ ਦੇ ਰਾਹ ਤੁਰ ਕਰਕੇ ਨਸ਼ੇ ਵਰਤੇਗਾ, ਗਲਤ ਚੀਜ਼ਾਂ ਦੇ ਇਸਤੇਮਾਲ ਕਰੇਗਾ ਤੇ ਉਮਰ ਘਟੇਗੀ। ਬਾਣੀ ਪੜ੍ਹੇਗਾ ਤੇ ਸਵਾਸ ਸਫਲੇ ਹੋਣਗੇ, ਖਜ਼ਾਨੇ ਵਿੱਚ ਪੈਣਗੇ। ਸੋ ਇਸ ਵਾਸਤੇ ਕਹਿੰਦੇ ਉਮਰ ਵੀ ਵੱਧ ਜਾਵੇਗੀ।
ਕਰੈ ਕਾਮਨਾ ਜਥਾ ਉਰ ਤਥਾ ਤਾ ਜਾਪ ਤੇ ਪਾਏ।
ਜਿਹੜੀ ਵੀ ਕਾਮਨਾ, ਜਿਹੜੀ ਵੀ ਇੱਛਾ ਮਨੁੱਖ ਹਿਰਦੇ 'ਚ ਕਰੇਗਾ ਨਾ ਕਿ ਮੇਰੀ ਆ ਇੱਛਾ ਪੂਰੀ ਹੋ ਜਾਵੇ, ਉਹਦੀ ਇੱਛਾ ਕਰੇ ਕਾਮਨਾ ਜਥਾ ਉਰ ਹੁੰਦਾ ਹਿਰਦਾ ਮਨ, ਜਿਹੋ ਜਿਹੀ ਮਨ 'ਚ ਇੱਛਾ ਭਾਵਨਾ ਕਰੇਗਾ, ਤਥਾ ਜਾਪ ਤੇ ਪਾਏ, ਇਹ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਨਾਲ ਉਹ ਸਾਰੀ ਮਨ ਦੀ ਭਾਵਨਾਵਾਂ, ਆਸ ਮੁਰਾਦ ਉਹ ਪ੍ਰਾਪਤ ਕਰ ਲਵੇਗਾ।
ਨਾਰੀ ਸੁਤ ਕੇ ਕਾਰਨੇ ਅਖਰ ਜਪ ਅਰਧੈਨ।
ਹਾਂ, ਆਪਣੇ ਘਰ ਪਰਿਵਾਰ ਦੀ ਸਲਾਮਤੀ ਵਾਸਤੇ, ਆਪਣੇ ਧੀਆਂ ਪੁੱਤਰਾਂ ਦੀ ਸਲਾਮਤੀ ਵਾਸਤੇ, ਔਰ ਇਸੇ ਤਰ੍ਹਾਂ ਹੀ ਜੋ ਚਾਹੁੰਦਾ ਹੈ ਕਿ ਮੇਰੇ ਘਰ 'ਚ ਸੰਤਾਨ ਹੋਵੇ, ਧੀਆਂ ਪੁੱਤਰ ਵਧਣ, ਮੇਰੀ ਅੰਸ਼ ਵੰਸ਼ ਵਧੇ, ਸੋ ਪੁੱਤਰ ਨਿਮਿਤ, ਇਸਤਰੀ ਦੇ ਨਿਮਿਤ ਕਹਿੰਦੇ ਇਹਨਾਂ ਅੱਖਰਾਂ ਦਾ, ਇਸ ਬਾਣੀ ਦਾ ਜਾਪ ਕਰੇ। ਇੱਥੋਂ ਤੱਕ ਕਿ ਜੇ ਕੋਈ ਇਸਤਰੀ ਬਾਂਝ ਹੋਵੇ ਨਾ, ਉਹਦੀ ਵੀ ਕੁੱਖ ਹਰੀ ਹੋ ਸਕਦੀ ਹੈ ਜੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰੇ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦਿਸ਼ਟ ਸੰਚ ਜਵਾਏ। ਐਸੀ ਇੱਕ ਇਤਿਹਾਸਕ ਵਾਰਤਾ ਗੁਰਮੁਖਾਂ ਨੇ ਲਿਖੀ ਹੈ। ਉਹ ਬੱਚਾ ਆਪ ਸੁਣਾਉਂਦਾ ਸੀ, ਅੱਜ ਤਾਂ ਸੰਸਾਰ ਤੇ ਨਹੀਂ।
ਭਾਈ ਅਵਤਾਰ ਸਿੰਘ ਹੋਏ ਦਿੱਲੀ ਰਹਿੰਦੇ ਹੁੰਦੇ ਸਨ। ਉਹ ਬੁਢਾਪੇ ਤੱਕ ਆਪਣੀ ਵਾਰਤਾ ਸੁਣਾਉਂਦੇ ਰਹਿੰਦੇ ਸਨ ਕਿ ਮੇਰਾ ਜਿਹੜਾ ਜਨਮ ਹੈ ਨਾ, ਬੜੀ ਅਦਭੁਤ ਘਟਨਾ ਹੈ। ਮੇਰੇ ਮਾਂ-ਬਾਪ ਬਜ਼ੁਰਗ ਹੋ ਚੁੱਕੇ ਸਨ, ਮਾਂ ਦੀ ਉਮਰ ਸੱਠ ਸਾਲ ਸੀ, ਘਰ ਵਿੱਚ ਸੰਤਾਨ ਨਹੀਂ ਸੀ ਹੈਗੀ, ਪਰ ਮੇਰੇ ਮਾਤਾ ਪਿਤਾ ਬੜੇ ਸੰਤ ਸੇਵੀ ਗੁਰਮੁਖ ਸਨ। ਆ ਗਏ ਫਿਰਦਾ ਤੁਰਦਾ ਸਾਧੂ, ਰਾਤ ਰਿਹਾ, ਮਾਤਾ ਪਿਤਾ ਨੇ ਟਹਿਲ ਸੇਵਾ ਕੀਤੀ। ਜਦੋਂ ਬਾਹਰ ਗਏ ਨਾ ਸਵੇਰੇ, ਬਾਹਰੋਂ ਫਿਰ ਤੁਰ ਕੇ ਆਏ, ਨਗਰ ਵਾਲਿਆਂ ਤੋਂ ਪਤਾ ਲੱਗਾ ਇਹਨਾਂ ਦੇ ਘਰ ਸੰਤਾਨ ਨਹੀਂ। ਕਹਿੰਦੇ ਉਹ ਮੇਰੀ ਮਾਂ ਨੂੰ ਆ ਕੇ ਪੁੱਛਦੇ, ਮਾਈ ਤੇਰੇ ਘਰ ਬੱਚਾ ਨਹੀਂ ਹੈਗਾ?